ਘੀ ਆਪਾਂ ਪਾ ਲਿਆ, ਇਹਨੂੰ ਚੰਗੀ ਤਰ੍ਹਾਂ ਆਪਣਾ ਘੁਮਾ ਲਿਓ ਕਿ ਜਿਹੜਾ ਤੁਹਾਡਾ ਘੀ ਆ ਉਹ ਤਵੇ ਜਾਂ ਫਰਾਈ ਪੈਨ ਤੇ ਸਾਰੇ ਕਿਤੇ ਚੱਲ ਜਾਵੇ, ਕਿਉਂਕਿ ਫਿਰ ਨਹੀਂ ਆਂਡਾ ਚਿਪਕ ਜਾਂਦਾ ਹੈ ਜੇ ਕਿਸੇ ਪਾਸੋਂ ਰਹਿ ਜੇ। ਆਂਡਾ ਦਿੱਤਾ ਆਪਾਂ ਪਾ। ਉਸ ਤੋਂ ਬਾਅਦ ਤੁਸੀਂ ਟਰਾਈ ਕਰਿਓ ਕਿ ਜਿਹੜੀ ਤੁਹਾਡੀ ਸਟੋਵ ਵਗੈਰਾ ਗੈਸ ਆ ਉਹਨੂੰ ਘੱਟ ਹੀ ਅੱਗ ਤੇ ਰੱਖਿਓ। ਜੇ ਤੁਸੀਂ ਜ਼ਿਆਦਾ ਰੱਖੋਗੇ ਤੇ ਇਹ ਜਲ ਜਾਂਦਾ ਹੈ, ਇੱਕਦਮ ਥੱਲੇ ਲੱਗ ਜਾਂਦਾ ਹੈ। ਸੋ ਉਹਨੂੰ ਪਾਉਣ ਤੋਂ ਬਾਅਦ ਨਾਲ ਲੱਗ ਤੁਸੀਂ ਇਹਨੂੰ ਹਿਲਾ ਦਿਓ ਤਾਂ ਕਿ ਇਹ ਸਾਰੇ ਕਿਤੇ ਉਹ ਪੈ ਜਾਏ ਚੰਗੀ ਤਰ੍ਹਾਂ। ਹਾਂਜੀ, ਤੁਸੀਂ ਦੇਖ ਸਕਦੇ ਆ ਇਹ ਆਪਣਾ ਹੋ ਰਿਹਾ ਨੂੰ ਕੁੱਕ, ਠੀਕ ਹੈ। ਇੰਨੇ ਆਪਾਂ ਆਪਣੇ ਬ੍ਰੈਡ ਤੇ ਚਟਣੀ ਲਾ ਲਾਂਗੇ, ਚਟਣੀ ਸੌਸ ਜਿਹੜੇ ਵੀ ਤੁਸੀਂ ਖਾਣ ਦੇ ਸ਼ੌਕੀਨ ਆ ਉਹ ਤੁਸੀਂ ਲਾ ਸਕਦੇ ਆ। ਹੁਣ ਇਹ ਥੋੜਾ ਜਿਹਾ ਗਿਆ ਪੱਕ, ਹੁਣ ਆਪਾਂ ਇਹਦੇ ਤੇ ਆਪਾਂ ਗਾਰਲਿਕ ਜਿਹੜਾ ਹੈਗਾ ਸੀ ਉਹ ਆਪਾਂ ਪਾ ਦੇਣਾ, ਗਾਰਲਿਕ ਪਾਊਡਰ ਜਿਹੜਾ ਹੈਗਾ ਹੈ, ਇਹਨੂੰ ਚੰਗੀ ਤਰ੍ਹਾਂ ਤੁਸੀਂ ਪਾ ਦਿਓ ਸਾਰੇ ਕਿਤੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਇਹ ਆਪਣਾ ਪੈ ਗਿਆ ਚੰਗੀ ਤਰ੍ਹਾਂ ਸਾਰੇ ਕਿਤੇ। ਥੋੜੀ ਦੇਰ ਬਾਅਦ ਇਹਨੂੰ ਇਦਾਂ ਹਿਲਾ ਕੇ ਦੇਖ ਲਿਓ, ਜਦੋਂ ਇਹ ਪੱਕ ਹੋ ਗਿਆ ਇਹਨੇ ਇਦਾਂ ਚੱਕ ਹੋਣ ਲੱਗ ਜਾਣਾ ਆ। ਤੁਸੀਂ ਦੇਖ ਸਕਦੇ ਲੋ ਇਹ ਹੁਣ ਪੱਕ ਗਿਆ ਆ, ਇਹਨੂੰ ਇਦਾਂ ਥੋੜਾ ਹਲਕਾ ਜਿਹਾ ਚੱਕ ਲਿਓ। ਹੁਣ ਆਪਾਂ ਇਹ ਵਾਲੀ ਸਾਈਡ ਨੂੰ ਪਕਾਵਾਂਗੇ, ਜ਼ਿਆਦਾ ਨਹੀਂ, ਥੋੜਾ ਕੱਚਾ ਰੱਖਣਾ। ਤੇ ਆਪਾਂ ਇਹਨੂੰ ਹਾਫ ਦੇ ਵਿੱਚੋਂ ਕੱਟ ਲਾ ਲਾਂਗੇ ਤਾਂ ਕਿ ਇਹ ਈਜ਼ੀ ਫੋਲਡ ਹੋ ਜੇ ਤੇ ਆਪਣੇ ਸੈਂਡਵਿਚ ਚੰਗੀ ਤਰ੍ਹਾਂ ਆ ਜੇ। ਲੋ ਜੀ, ਇਹ ਆਪਣਾ ਗਿਆ ਬਣ, ਹੁਣ ਆਪਾਂ ਇਹਨੂੰ ਰੱਖਾਂਗੇ ਆਪਣੇ ਬ੍ਰੈਡ। ਇਹ ਤਾਂ ਹੋ ਗਿਆ ਆਪਣਾ ਹੀ ਰੈਡੀ। ਚਲੋ ਮਿਲਦੇ ਆ ਹੁਣ ਅਗਲੀ ਵੀਡੀਓ 'ਚ, ਇਹਨੂੰ ਕਰਦੇ ਆ ਇੰਜੋਏ। ਤੇ ਤੁਸੀਂ ਜੇ ਬਣਾਇਆ ਪਲੀਜ਼ ਦੱਸਿਓ ਕਮੈਂਟ ਕਰਕੇ ਕਿੱਦਾਂ ਬਣਿਆ, ਕਿਵੇਂ ਰਿਹਾ ਤੁਹਾਡਾ ਇਹ। ਅਗਲੀ ਵੀਡੀਓ 'ਚ ਮਿਲਦਾ ਕਿਸੇ ਹੋਰ ਰੈਸਪੀ ਦੇ ਨਾਲ। ਚੰਗਾ ਜੀ, ਸਤਿ ਸ੍ਰੀ ਅਕਾਲ। ਆਪਣਾ ਸੈਂਡਵਿਚ ਹੋ ਗਿਆ ਹੈ।